ਪੰਥਕ ਜਥੇਬੰਦੀਆਂ ਤੇ ਸਰਬੱਤ ਖਾਲਸਾ ਵੱਲੋਂ ਥਾਪੇ ਗਏ ਜਥੇਦਾਰਾਂ ਵੱਲੋਂ ਅੱਜ ਬਾਜਾਖਾਨਾ ਤੋਂ ਲੈ ਕੇ ਬਰਗਾੜੀ ਤੱਕ ਇੱਕ ਰੋਸ ਮਾਰਚ ਕੱਢਿਆ ਜਾਣਾ ਸੀ, ਪਰ ਪੁਲਿਸ ਵੱਲੋਂ ਪੰਥਕ ਆਗੂਆਂ ਦੀ ਫੜੋਫੜੀ ਸ਼ੁਰੂ ਕਰ ਦਿੱਤੀ ਗਈ ਤੇ ਕਈ ਆਗੂਆਂ ਨੂੰ ਘਰ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਫਰੀਦਕੋਟ ਪਹੁੰਚੇ ਸਵਰਾਜ ਪਾਰਟੀ ਦੇ ਪ੍ਰਧਾਨ ਮਨਜੀਤ ਸਿੰਘ ਨੇ ਪੁਲਿਸ ਦੀ ਇਸ ਕਾਰਵਾਈ ਦੀ ਨਿੰਦਾ ਕੀਤੀ ਹੈ ਤੇ ਉਹਨਾਂ ਕਿਹਾ ਕਿ ਸ਼ਾਂਤਮਈ ਰੋਸ ਪ੍ਰਦਰਸ਼ਨ ਨੂੰ ਰੋਕਣਾ ਸਰਾਸਰ ਗਲਤ ਹੈ।
ਇਹ ਤੇ ਦਾਦਾਗਿਰੀ ਆ। ਮੇਰਾ ਇਹ ਸੋਚਣਾ ਕਿ ਕੋਈ ਵੀ ਜਿਹੜਾ ਪੀਸਫੁਲ ਮਾਰਚ ਹੈਗਾ ਔਰ ਲੋਕਾਂ ਦੇ ਹੱਕਾਂ ਲਈ ਕੋਈ ਵੀ ਮਾਰਚ ਕਿਸੇ ਵੀ ਕਿਸਮ ਦਾ, ਉਹ ਧਾਰਮਿਕ ਭਾਵਨਾਵਾਂ ਭੜਕਾਉਣ ਜਾਂ ਉਸ ਕਿਸਮ ਦਾ ਨਾ ਹੋਵੇ ਜਿਸ ਕਿਸਮ ਦੇ ਨਾਲ ਤੁਸੀਂ ਸਮਾਜ ਦੇ ਵਿੱਚ ਇੱਕ ਦੂਜੇ ਇੱਕ ਫਿਰਕੇ ਦੇ ਦੂਜੇ ਫਿਰਕੇ ਨਾਲ ਟਕਰਾਓ ਹੋਵੇ, ਜਿਹਨੂੰ ਆਪਾਂ ਫਿਰਕਾ ਪ੍ਰਸਤੀ ਵਾਲਾ ਨਾ ਕੋਈ ਹੋਵੇ। ਪਰ ਬਾਕੀ ਕੋਈ ਵੀ ਮੁਜ਼ਾਹਰਾ, ਕੋਈ ਵੀ ਪੀਸਫੁਲ ਪ੍ਰੋਟੈਸਟ ਹੈ, ਲੋਕਾਂ ਦੇ ਹੱਕਾਂ ਲਈ ਹੋਏ ਜਾਂ ਕਿਸੇ ਦੇ ਧਰਮ ਦੇ ਆਪਣੇ ਬਚਾਓ ਲਈ, ਉਹਦੀ ਰਾਖੀ ਲਈ ਹੋਵੇ, ਉਸ ਨੂੰ ਬਿਲਕੁਲ ਨਹੀਂ ਰੋਕਣਾ ਚਾਹੀਦਾ। ਜੇ ਰੋਕਿਆ ਗਿਆ, ਧੱਕੇ ਨਾਲ ਰੋਕਿਆ ਗਿਆ, ਤਾਂ ਇਹ ਅਫਸੋਸ ਦੀ ਗੱਲ ਹੈ।
ਫਰੀਦਕੋਟ ਤੋਂ ਜਗਤਾਰ ਦੋਸਾਂਝ ਦੀ ਰਿਪੋਰਟ, ਪਹਿਰੇਦਾਰ ਟੀਵੀ।